ਵੱਡੀ ਖਬਰ ਦਾ ਜ਼ਿਕਰ ਤੁਹਾਡੇ ਨਾਲ ਕਰ ਰਹੇ ਹਾਂ। ਦੱਸ ਦਈਏ ਕਿ ਹਰਿਆਣਾ ਦੇ ਸਿਰਸਾ ਦੇ ਵਿੱਚ ਵੀ ਪਾਕਿਸਤਾਨ ਦੇ ਵੱਲੋਂ ਰਾਤੀ ਦਾਗੀਆਂ ਹੋਈਆਂ ਮਿਜ਼ਾਈਲਾਂ ਡਿੱਗੀਆਂ ਨੇ। ਤਾਂ ਇਹਨਾਂ ਮਿਜ਼ਾਈਲਾਂ ਨੂੰ ਭਾਰਤੀ ਇਸ ਤਰ੍ਹਾਂ ਚੱਕੀ ਫਿਰਦੇ ਨੇ ਜਿਵੇਂ ਪੱਟੂ ਕੋਈ ਮੰਗਵਾਂ ਸੰਦ ਲਿਆਏ ਹੋਣ ਕਿਸੇ ਤੋਂ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਸ ਨੂੰ ਦਾਜ ਵਾਲੀ ਬਰੀ ਵਾਂਗ ਚੱਕੀ ਫਿਰਦੇ ਨੇ, ਬਿਲਕੁਲ ਵੀ ਡਰ ਨਹੀਂ ਰਹੇ। ਖੇਤਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਮਿਜ਼ਾਈਲਾਂ ਜਾਂ ਕਿਸੇ ਵੀ ਜਹਾਜ਼ ਦਾ ਜਾਂ ਡਰੋਨ ਦਾ ਕੋਈ ਵੀ ਪੁਰਜ਼ਾ ਡਿੱਗਦਾ ਹੈ ਤਾਂ ਭਾਰਤ ਦੇ ਜਿਹੜੇ ਲੋਕ ਨੇ ਉਸ ਨੂੰ ਇਸ ਤਰ੍ਹਾਂ ਚੱਕੀ ਫਿਰਦੇ ਨੇ ਜਿਸ ਤਰ੍ਹਾਂ ਕੋਈ ਮੰਗਵਾਂ ਸੰਦ ਲਿਆਂਦਾ ਹੁੰਦਾ ਕਿਸੇ ਤੋਂ। ਤਾਂ ਦੇਖ ਰਹੇ ਹੋ ਤਸਵੀਰਾਂ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਡਰ ਇਹਨਾਂ ਦੇ ਜਿਹੜਾ ਚਿੱਤ ਚੇਤੇ ਵੀ ਨਹੀਂ ਹੈ, ਪਰ ਦੱਸ ਦਈਏ ਕਿ ਇਸ ਤਰ੍ਹਾਂ ਦਾ ਕੋਈ ਵੀ ਹਥਿਆਰ ਹੈ ਉਹ ਘਾਤਕ ਹੋ ਸਕਦਾ, ਉਸ ਨੂੰ ਚੱਕਣਾ ਨਹੀਂ ਚਾਹੀਦਾ, ਕਿਉਂਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਉਹ ਹਥਿਆਰ ਜਿਹੜਾ ਚੱਲਿਆ ਨਹੀਂ ਹੁੰਦਾ ਤਾਂ ਉਸ ਦੇ ਵਿੱਚ ਜਦੋਂ ਹੀਟ ਬਣ ਜਾਂਦੀ ਹੈ ਜਾਂ ਉਸ ਦੇ ਉੱਪਰ ਕੋਈ ਸੱਟ ਚੋਟ ਮਾਰਦੇ ਆ ਤਾਂ ਉਦੋਂ ਚੱਲ ਜਾਂਦਾ, ਜਿਸ ਦੇ ਕਾਰਨ ਬਹੁਤ ਵੱਡਾ ਨੁਕਸਾਨ ਹੋ ਸਕਦਾ। ਪਰ ਲੋਕਾਂ ਦੀ ਮੂਰਖਤਾ ਹੀ ਕਹਿ ਸਕਦੇ ਹਾਂ, ਲੋਕ ਬਿਲਕੁਲ ਵੀ ਨਹੀਂ ਡਰ ਰਹੇ। ਜੋ ਵੀ ਕੋਈ ਹਥਿਆਰ ਹੈ ਜਾਂ ਆਸਮਾਨ ਦੇ ਵਿੱਚੋਂ ਕੋਈ ਵੀ ਚੀਜ਼ ਥੱਲੇ ਡਿੱਗਦੀ ਹੈ, ਇਸ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਕਿ ਕੋਈ ਵੀ ਹਥਿਆਰ ਹੈ, ਚਾਹੇ ਉਹ ਚੱਲਿਆ ਹੋਇਆ ਚਾਹੇ ਨਹੀਂ, ਪਰ ਉਸ ਨੂੰ ਤੁਹਾਡਾ ਜਿਹੜਾ ਹੱਥ ਲਾਣਾ ਨਹੀਂ ਬਣਦਾ। ਜੇਕਰ ਤੁਸੀਂ ਹੱਥ ਲਾਉਂਦੇ ਹੋ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਹੋ ਸਕਦਾ। ਤਾਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਜਦੋਂ ਲੋਕ ਸਵੇਰੇ ਉੱਠੇ, ਕਿਉਂਕਿ ਸਾਰੀ ਰਾਤ ਪਾਕਿਸਤਾਨ ਦੇ ਵੱਲੋਂ ਜਿਹੜੇ ਹਮਲੇ ਹੈ ਉਹ ਕੀਤੇ ਗਏ। ਤਾਂ ਜਦੋਂ ਸਵੇਰੇ ਲੋਕਾਂ ਦੇ ਵੱਲੋਂ ਉੱਠ ਕੇ ਦੇਖਿਆ ਗਿਆ ਤਾਂ ਕਿਸੇ ਦੇ ਖੇਤ ਦੇ ਵਿੱਚ, ਕਿਸੇ ਦੇ ਬਾੜੇ ਦੇ ਵਿੱਚ, ਬੈਕਯਾਰਡ ਕਹਿ ਦਿੰਦੇ ਆ, ਬਾੜਾ ਕਹਿ ਦਿੰਦੇ ਆ, ਕਿਸੇ ਦੇ ਘਰ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਜਿਹੜੇ ਡਰੋਨ ਦਿਖਾਈ ਦਿੱਤੇ ਨੇ, ਮਿਜ਼ਾਈਲਾਂ ਪਈਆਂ ਹੋਈਆਂ ਸੀ। ਤਾਂ ਬਹੁਤ ਵੱਡੇ ਵੱਡੇ ਜਿਹੜੇ ਹਥਿਆਰ ਨੇ ਪਾਕਿਸਤਾਨੀ ਫੌਜ ਦੇ ਵੱਲੋਂ ਜਿਹੜੇ ਹਮਲੇ ਕੀਤੇ ਹੋਏ ਨੇ, ਉਹਨਾਂ ਦੇ ਨਾਲੋਂ ਜਿਹੜੇ ਇਹ ਹਥਿਆਰ ਹੈ ਜਿਹੜੇ ਡਿੱਗੇ ਨੇ। ਬਹੁਤ ਸਾਰੇ ਹਥਿਆਰ ਚੱਲੇ ਹੋਏ ਨੇ, ਬਹੁਤ ਸਾਰੇ ਹਥਿਆਰ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਨਾਮ ਮੇਰਾ ਗੁਰਸਾਹਿਬ ਸਿੰਘ, ਮੌਜੂਦਾ ਸਰਪੰਚ ਪਿੰਡ ਰਣਿਆਲੀ।
ਅੱਛਾ, ਠੀਕ।
ਇਹ ਸਵੇਰੇ ਪੰਜ ਵਜੇ ਦੇ ਕਰੀਬ ਦੀ ਗੱਲ ਹੈ ਜਦੋਂ ਇਹ ਡਰੋਨ ਜਿਹੜਾ ਡਿੱਗਾ ਹੈ, ਬਲਾਸਟ ਹੋਇਆ। ਬਲਾਸਟ ਹੋਣ ਦੇ ਸਾਰ ਹੀ ਅੱਗ ਲੱਗ ਗਈ ਹੈ। ਇਹਨਾਂ ਦੀ ਵਿਹਲੀ ਜਗ੍ਹਾ ਕਰਕੇ ਕੋਈ ਨੁਕਸਾਨ ਨਹੀਂ ਹੋਇਆ। ਸਵੇਰ ਦਾ ਪ੍ਰਸ਼ਾਸਨ ਵੀ ਆਇਆ ਚੁੱਕਾ, ਮੀਡੀਆ ਵਾਲੇ ਵੀ ਆਏ ਆ, ਹੁਣ ਏਅਰ ਫੋਰਸ ਵਾਲੇ ਵੀ ਪਹੁੰਚ ਚੁੱਕੇ ਆ। ਉਹ ਜਾਂਚ ਕਰਨਗੇ ਕੀ ਹੋਇਆ ਇਹ। ਬਾਕੀ ਇੰਨਾ ਕਿ ਸਾਨੂੰ ਜੋ ਹੋਰ ਤੇ ਜ਼ਿਆਦਾ ਪਤਾ ਨਹੀਂ।
ਗੋਬੇ ਚ ਵੜ ਕੇ ਇੱਧਰ ਮਗਰੋਂ ਲਓ ਯਾਰ, ਮਗਰੋਂ ਹੈ ਹੀ ਪੱਕੀ ਏ। ਚਾਰੇ ਮਗਰ ਮਗਰ ਆਵਾਂਗੇ ਨੇ ਵੇਖੀ।
ਇੰਡੀਆ ਆਰਮੀ ਦੀ ਹੈਗੀ ਏ।
ਬਾਊ ਜੀ ਦੱਸੋ ਕਿੱਥੇ ਜਾਈਏ? ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਨਾਲ ਚੱਲਦੇ ਰਹਾਂਗੇ। ਆਖੋ ਤਾਂ ਸਹੀ ਗੱਲ ਹੈ ਯਾਰ, ਉਹ ਵੀ ਤਾਂ ਭੈਣ
ਐਂ ਹੋ ਜਾ,
ਪੂਰੀ। ਆਹ ਡਾਣੀ ਤੇ ਅੱਗੇ ਆ ਜਾ।
ਜਨਤਾ ਕਿਵੇਂ ਚੱਲੀ ਹੈ? ਹੱਥ ਨਹੀਂ ਮੈਲਾ ਕੀਤਾ। ਕੌਣ ਹੈ? ਵੀਡੀਓ ਬਣਾ ਕੇ ਖੜੇ ਜੇ।
ਯਾਰ, ਇੱਕ ਜਣਾ ਪਾ ਲਓ ਹੱਥ ਯਾਰ।
ਬਾਬੂ ਜੀ, ਗਾਡੀ ਮੋੜੋ। ਕੁਛ ਨਹੀਂ ਡੁੱਗੀ ਡੁੱਗੀ ਹੈ, ਖੜੀ ਹੈ ਅਜੇ ਵੀ। ਇਹ ਦੁਬਾਰਾ ਚੱਲੇਗੀ। ਆਪਾਂ ਕਿਉਂ ਕਹੀਏ ਆਪਣੀ ਉੱਤੇ ਚੜ੍ਹ ਜਾਓ। ਆ ਜੋ ਪੱਲੜ ਪਾਓ ਇਹਨੂੰ।
ਬਹੁਤ ਬਹੁਤ ਧੰਨਵਾਦ ਭਾਈ।
ਗਰਮ ਪਈ, ਠੰਡੀ ਥੋੜੀ ਹੋਈ। ਬਹੁਤ ਬਹੁਤ ਧੰਨਵਾਦ ਭਾਈ।